Oneindia Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਨਿੱਘਾ ਸਵਾਗਤ ਕਰਦੀ ਹਾਂ। ਤੁਸੀਂ ਸਾਡੇ ਚੈਨਲ ਤੇ ਇੱਕ ਨਿਡਰ ਸ਼ਖਸੀਅਤ ਦੇਖੀ ਹੈ ਜੋ ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਡਰ ਦੇ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਪਰਮਜੀਤ ਹੰਸ ਹੋਣਾਂ ਦੀ। ਉਹ ਅੱਜ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਨਗੇ ਤੇ ਮੈਂ ਉਹਨਾਂ ਦਾ ਵੀ ਨਿੱਘਾ ਸਵਾਗਤ ਕਰ ਲੈਣਾ ਚਾਹੁੰਦੀ ਹਾਂ। ਪਰਮਜੀਤ ਹੰਸ ਜੀ, ਬਹੁਤ ਬਹੁਤ ਸਵਾਗਤ ਹੈ Oneindia Punjabi ਤੇ।
ਅਮਨ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਜੀ।
ਜੀ, ਮੈਂ ਜਿਵੇਂ ਗੱਲ ਕੀਤੀ ਕਿ ਸਾਡੇ ਚੈਨਲ ਤੇ ਇੱਕ ਚਿਹਰਾ, ਇੱਕ ਸ਼ਖਸੀਅਤ ਅਸੀਂ ਦਿਖਾਉਂਦੇ ਹਾਂ ਜੋ ਨਿਡਰਤਾ ਦੇ ਨਾਲ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੇ ਵਿਚਾਰ ਰੱਖਦੇ ਨੇ। ਸੋ ਤੁਸੀਂ ਉਹ ਸ਼ਖਸੀਅਤ ਹੋ ਜਿਹੜੇ ਬੇਬਾਕੀ ਦੇ ਨਾਲ ਔਰ ਬਿਨਾਂ ਕਿਸੇ ਭੈ ਦੇ ਹਰ ਮੁੱਦੇ ਤੇ ਆਪਣੇ ਵਿਚਾਰ ਰੱਖਦੇ ਹੋ।
ਜੀ।
ਮੈਂ ਪਹਿਲਾਂ ਤਾਂ ਇਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ, ਬਹੁਤ ਹਿੰਮਤ ਚਾਹੀਦੀ ਹੈ ਸੱਚ ਨੂੰ ਸਾਹਮਣੇ ਲਿਆਉਣ ਦੇ ਲਈ, ਸੱਚ ਬਾਰੇ ਬੋਲਣ ਦੇ ਲਈ। ਸੋ ਕਦੀ ਤੁਹਾਨੂੰ ਵੈਸੇ ਹੀ ਮਤਲਬ ਡਰ ਭੈ ਉਦਾਂ ਹੀ ਨਹੀਂ ਆਇਆ ਕਿ ਮੈਂ ਇੰਨਾ ਸੱਚ ਜੇ ਬੋਲ ਦਿੱਤਾ ਤਾਂ ਲੋਕ ਵਿਰੋਧ ਨਾ ਕਰਨ ਜਾਂ ਲੋਕ ਮੈਨੂੰ ਕੁਝ ਕਹਿਣ ਨਾ?
ਜੀ। ਨਹੀਂ, ਐਕਚੁਅਲੀ ਅਮਨ ਜੀ, ਮੈਂ ਬਹੁਤ ਸਾਰੀਆਂ ਵੀਡੀਓ ਵਿੱਚ ਕਹਿੰਦਾ ਹੁੰਦਾ ਕਿ ਸੱਚ ਸਾਰਿਆਂ ਨੂੰ ਬੋਲਣਾ ਚਾਹੀਦਾ। ਅਸੀਂ ਜਿਹੜੇ ਲੋਕ ਆ ਨਾ, ਸੋਸ਼ਲ ਮੀਡੀਆ ਤੇ ਸਿਸਟਮ ਇਹ ਚੱਲ ਪਿਆ ਕਿ ਅਸੀਂ ਪਹਿਲੋਂ ਲੋਕਾਂ ਦੇ ਕਮੈਂਟ ਦੇਖਦੇ ਹਾਂ, ਫਿਰ ਅਸੀਂ ਉਸ ਹਿਸਾਬ ਨਾਲ ਗੱਲ ਕਰਦੇ ਹਾਂ। ਅਸੀਂ ਉਹਨੂੰ ਮੈਂ ਕਹਿੰਦਾ ਹੁੰਦਾ ਲਕੀਰ ਦੇ ਫਕੀਰ। ਅਸੀਂ ਆਪਣੀ ਸੋਚ ਨਾਲ ਗੱਲ ਨਹੀਂ ਕਰਦੇ ਕਦੇ ਵੀ ਕਿ ਐਕਚੁਅਲੀ ਗੱਲ ਕਿਹੜੀ ਕਰਨੀ ਚਾਹੀਦੀ, ਸੱਚ ਕੀ ਹੁੰਦਾ। ਮੇਰੀ ਸ਼ੁਰੂ ਤੋਂ ਪ੍ਰੋਬਲਮ ਹੈ ਕਿ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਤੇ ਮੈਂ ਹਮੇਸ਼ਾ ਅੜਿਆ ਰਹਿੰਦਾ। ਔਰ ਮੈਂ ਪਹਿਲਾਂ ਵੈਸੇ ਹੀ ਆਪਣੇ ਕੁਛ ਸ਼ੋਆਂ ਦੇ ਵਿੱਚ ਮਾੜਾ ਮੋਟਾ ਬੋਲਦਾ ਹੁੰਦਾ ਸੀ ਤੇ ਮੈਂ ਥੋੜ੍ਹਾ ਸੱਚ ਬੋਲ ਦੇਣਾ ਤੇ ਸਾਰੇ ਲੋਕਾਂ ਨੇ ਬੜਾ ਕਹਿਣਾ ਕਿ ਯਾਰ ਤੁਸੀਂ ਦਲੇਰੀ ਨਾਲ ਸੱਚ ਬੋਲਦੇ ਹੋ। ਤੇ ਮੇਰਾ ਸੁਭਾਅ ਹੈ ਸ਼ੁਰੂ ਤੋਂ, ਤੁਸੀਂ ਕੁਛ ਇੱਕ ਵੀਡੀਓ ਦੇਖੀਆਂ ਹੋਣਗੀਆਂ ਕਿ ਮੈਂ ਰਿਸ਼ਤੇ ਨਾਤਿਆਂ ਨੂੰ ਵੀ ਫਿਰ ਜਿਹੜੀ ਇਹ ਨਹੀਂ ਦੇਖਦਾ ਹੁੰਦਾ ਕਿ ਮੇਰਾ ਭਰਾ ਆ, ਭੈਣ ਆ, ਦੋਸਤ ਆ ਜਾਂ ਕੋਈ ਰਿਲੇਸ਼ਨਸ਼ਿਪ ਵਿੱਚੋਂ ਆ, ਕਿਸੇ ਦੀ ਫੇਵਰ ਨਹੀਂ ਮੈਂ ਕਰਦਾ। ਤੇ ਜੇਕਰ ਕੋਈ ਚੰਗਾ, ਉਹਨੂੰ ਮੈਂ ਬਹੁਤ ਖੁੱਲ੍ਹ ਦਿਲੀ ਨਾਲ ਮੈਂ ਉਹਦੀ ਪ੍ਰਸ਼ੰਸਾ ਵੀ ਕਰਦਾ। ਪਰ ਜੇ ਕਿਤੇ ਆਲੇ ਦੁਆਲੇ ਮੈਨੂੰ ਲੱਗੇ ਕਿ ਕੁਛ ਗਲਤ ਹੋ ਰਿਹਾ, ਤੇ ਮੇਰਾ ਖਿਆਲ ਹੈ ਸਿਰਫ ਮੈਨੂੰ ਹੀ ਨਹੀਂ, ਸਭ ਨੂੰ ਸੱਚ ਬੋਲਣਾ ਚਾਹੀਦਾ ਔਰ ਉਸ ਗੱਲ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਬਿਲਕੁਲ, ਔਰ ਅਸੀਂ ਉਹ ਚੀਜ਼ਾਂ ਦੇਖਦੇ ਵੀ ਹਾਂ ਔਰ ਮੈਨੂੰ ਲੱਗਦਾ ਕਿ ਅਸੀਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੀਆਂ ਲੋਕਾਂ ਤੱਕ ਲੈ ਕੇ ਵੀ ਆਉਂਦੇ ਹਾਂ। ਹਾਲਾਂਕਿ ਤੁਸੀਂ ਵੀ ਪੋਸਟ ਕਰਦੇ ਹੋ, ਪਰ ਅਸੀਂ ਵੀ ਆਪਣਾ ਫਰਜ਼ ਸਮਝਦੇ ਹਾਂ ਕਿ ਹਾਂ, ਜੇ ਕੋਈ ਸੱਚ ਬੋਲ ਰਿਹਾ ਤਾਂ ਜ਼ਰੂਰ ਉਸ ਵੀਡੀਓ ਨੂੰ ਜਿਹੜਾ ਹੈ ਲੋਕਾਂ ਤੱਕ ਪਹੁੰਚਾਇਆ ਜਾਵੇ।
ਜੀ।
ਸੋ ਬਹੁਤ ਸਾਰੀਆਂ ਵੀਡੀਓਜ਼ ਅਸੀਂ ਤੁਹਾਡੀਆਂ ਆਪਣੇ ਚੈਨਲ ਤੇ ਸਾਂਝੀਆਂ ਕਰਦੇ ਹਾਂ ਤੇ ਅੱਜ ਮੌਕਾ ਮਿਲਿਆ ਸਾਨੂੰ ਗੱਲਬਾਤ ਕਰਨ ਦਾ।
ਜੀ। ਅਮਨ ਜੀ ਤੁਹਾਡਾ ਔਰ ਅਮਨ ਜੀ, ਤੁਹਾਡਾ ਔਰ ਤੁਹਾਡੇ ਚੈਨਲ ਦਾ ਮੈਂ thanks ਵੀ ਕਰਦਾ ਕਿ ਤੁਸੀਂ ਮੇਰੀ ਕਹੀ ਹੋਈ ਆਵਾਜ਼ ਨੂੰ, ਚਲੋ ਮੇਰੇ ਚੈਨਲ ਤੇ ਜਾਂ ਮੇਰੇ ਪੇਜ ਤੇ ਤਾਂ ਲੋਕੀ ਸੁਣਦੇ ਹੀ ਨੇ, ਪਰ ਮੈਂ ਕਿਸੇ ਚੰਗੀ ਗੱਲ ਨੂੰ ਗਾਂਹ ਪਹੁੰਚਾਉਣਾ, ਉਹ ਤੁਸੀਂ ਜ਼ਿੰਮੇਵਾਰੀ ਲਈ ਹੋਈ। ਤੁਹਾਡੇ ਚੈਨਲ ਤੇ ਬਹੁਤ ਸਾਰੇ ਵਿਊਅਰ ਹੁੰਦੇ ਨੇ ਕਿਉਂਕਿ ਤੁਹਾਡਾ ਫੁੱਲ ਟਾਈਮ 24 ਆਵਰ ਤੁਹਾਡਾ ਇਹ ਚੈਨਲ ਹੈਗਾ, ਵੱਡਾ ਚੈਨਲ ਆ, ਤੇ ਮੈंने ਕਈ ਵਾਰੀ ਮੇਰੇ ਆਪਣੇ ਪੇਜ ਤੋਂ ਵੀ ਜ਼ਿਆਦਾ ਤੁਹਾਡੇ ਵਿਊਅਰ ਹੋਏ ਹੁੰਦੇ ਨੇ ਤੇ ਮੈਨੂੰ ਚੰਗਾ ਲੱਗਦਾ।
<laughs>
Thanks ਤੁਹਾਡਾ ਕਿ ਤੁਸੀਂ ਬੜੀ ਖੂਬਸੂਰਤੀ ਨਾਲ ਵੀਡੀਓ ਲਾਉਣ ਤੋਂ ਪਹਿਲਾਂ ਤੁਸੀਂ ਭੂਮਿਕਾ ਬੜੀ ਸੋਹਣੀ ਬੰਨ੍ਹਦੇ ਹੋ। ਤੁਸੀਂ ਜਿਹੜੇ ਸਾਡੇ ਅੱਜ ਦੀ ਇਸ ਪ੍ਰੋਗਰਾਮ ਨੂੰ ਵੀ ਤੁਹਾਡੇ ਵਿਊਅਰ ਦੇਖ ਰਹੇ ਹੋਣਗੇ, ਉਹ ਇਸ ਗੱਲ ਤੋਂ ਜਾਣੂ ਨੇ ਕਿ ਅਮਨ ਜੀ ਬਹੁਤ ਖੂਬਸੂਰਤੀ ਨਾਲ ਪਹਿਲੋਂ ਭੂਮਿਕਾ ਬੰਨ੍ਹ ਕੇ ਫਿਰ ਮੇਰੇ ਵਾਲੀ ਵੀਡੀਓ ਲਾਈ ਹੁੰਦੀ।
ਸ਼ੁਕਰੀਆ।
ਸੋ ਬਹੁਤ ਬਹੁਤ ਸ਼ੁਕਰੀਆ।
ਮੈਂ ਕਦੇ ਵੀ ਨਹੀਂ ਸੋਚਿਆ ਜਿਵੇਂ ਲੋਕੀ, ਮੈਂ ਕਿਸੇ ਦੀ ਵੀਡੀਓ ਜੇ ਸ਼ੇਅਰ ਕਰਦਾ ਤੇ ਕਲੇਮ ਉਹਦਾ ਕਾਪੀਰਾਈਟ ਆ ਜਾਂਦਾ, ਪਰ ਮੈਂ ਇੱਦਾਂ ਨਹੀਂ ਕਰਦਾ ਹੁੰਦਾ। ਮੈਂ ਕਹਿੰਦਾ ਚੰਗੀ ਗੱਲ ਆ ਨਾ, ਜਿਹੜੀ ਗੱਲ ਕਰਨ ਦਾ ਫਾਇਦਾ ਤਦ ਹੀ ਆ ਜੇ ਦੂਰ ਤੱਕ ਪਹੁੰਚੇ, ਤੇ ਦੂਰ ਤੱਕ ਪਹੁੰਚਣ ਵਾਸਤੇ ਫਿਰ ਬਾਕੀ ਦੇ ਚੈਨਲਾਂ ਨੂੰ ਵੀ ਹੈਲਪ ਕਰਨੀ ਚਾਹੀਦੀ। ਉਹ ਤੁਸੀਂ ਸੱਚੀ ਆਵਾਜ਼, ਜੇ ਮੈਂ ਸੱਚ ਬੋਲਦਾ ਤੇ ਉਹ ਸੱਚ ਨੂੰ ਤੁਸੀਂ ਬਹੁਤ ਦੂਰ ਤੱਕ ਲੈ ਕੇ ਜਾਂਦੇ ਹੋ।
ਜੀ ਸਰ। ਸਰ, ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਮੁੱਦਿਆਂ ਤੇ ਤੁਸੀਂ ਚਰਚਾ ਕਰਦੇ ਹੋ, ਤੇ ਜੇਕਰ ਅਸੀਂ ਜਿੱਦਾਂ ਹੁਣ ਤੁਸੀਂ ਕਿਹਾ ਕਿ ਸੱਚ ਜਦੋਂ ਤੁਸੀਂ ਬੋਲਦੇ ਹੋ ਔਰ ਵਾਕਈ ਤੁਸੀਂ ਆਪਣਾ ਕੋਈ ਰਿਸ਼ਤਾ ਵੀ ਨਹੀਂ ਦੇਖਦੇ ਹੋ ਹਨਾ, ਜੇ ਅਸੀਂ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਮੁੱਦਿਆਂ ਦੀ ਗੱਲ ਕਰੀਏ ਤਾਂ
ਜੀ। ਮੈਂ ਤਾਂ ਤੁਹਾਨੂੰ ਯਾਦ ਹੋਏਗਾ, ਸੌਰੀ ਤੁਹਾਡੀ ਗੱਲ ਕੱਟ ਰਿਹਾ, ਦੋ ਵੀਡੀਓ ਐਸੀਆਂ ਦੇਖੀਆਂ ਜਿੱਥੇ ਮੈਂ ਹੰਸ ਭਾਜੀ ਦੀ ਵੀ ਗੱਲ ਕੀਤੀ ਹੋਈ ਹੈ, ਜਿਹੜੀ ਉਹ ਜੱਸੀ ਵਾਲੀ ਤੁਸੀਂ ਸ਼ਾਇਦ ਸ਼ੇਅਰ ਵੀ ਕੀਤੀ ਹੋਈ ਹੈ।
ਬਿਲਕੁਲ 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 ਸਰ, ਅਸੀਂ ਕੀਤੀ ਉਹ ਸ਼ੇਅਰ।
ਤੇ ਮੈਂ ਹੰਸ ਭਾਜੀ ਲਈ ਵੀ ਉਸ ਗੱਲ ਨੂੰ ਵਿੱਚੋਂ ਕੱਟ ਕੇ ਮੈਂ ਭਾਜੀ ਨਾਲ ਕਿਹਾ ਸੀਗਾ ਕਿ ਇੱਥੇ ਤੱਕ ਠੀਕ ਸੀਗਾ ਭਾਜੀ, ਸ਼ਾਇਦ ਆ ਗੱਲਾਂ ਤੁਹਾਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀ। ਸੋ ਸੱਚ ਬੋਲਣਾ ਚਾਹੀਦਾ ਜੀ।
ਬਿਲਕੁਲ, ਅਸੀਂ ਉਹ ਵੀਡੀਓ ਦੇਖੀ ਸੀ ਔਰ ਤੁਸੀਂ ਵਾਕਈ ਜਦੋਂ ਉਹ ਗੱਲਾਂ ਕਹੀਆਂ ਕਿ ਕਿੱਥੇ ਤੱਕ ਭਾਜੀ ਠੀਕ ਸੀਗੇ, ਭਾਜੀ ਗਲਤ ਹੋ ਗਏ, ਤੁਸੀਂ ਜਦੋਂ ਬੋਲਿਆ ਤਾਂ ਅਸੀਂ ਸਭ ਵੈਸੇ ਵੀ ਮਤਲਬ ਮੈਨੂੰ ਲੱਗਦਾ ਕਿ ਕਿਸੇ ਪਰਿਵਾਰਕ ਮੈਂਬਰ ਨੂੰ ਸਮਝਾਉਣਾ ਵੀ ਜੇਕਰ ਤੁਹਾਡੇ ਵੱਡੇ ਭਰਾ ਨੇ ਹਨਾ ਤਾਂ ਥੋੜਾ ਔਖਾ ਵੀ ਹੋ ਜਾਂਦਾ ਹੈ।
ਜੀ। ਜੀ।
ਪਰ ਇੱਥੇ ਤੁਸੀਂ ਹੰਸਰਾਜ ਉਹਨਾਂ ਦੀ ਗੱਲ ਕੀਤੀ ਹੈ ਤਾਂ ਮੈਂ ਜ਼ਰੂਰ, ਹੁਣ ਟ੍ਰੈਂਡਿੰਗ ਵੀ ਚੱਲ ਰਹੇ ਨੇ ਉਹ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ ਤੇ ਉਹਨਾਂ ਦਾ ਵਿਰੋਧ ਵੀ ਬਹੁਤ ਹੋ ਰਿਹਾ ਹਨਾ, ਤੇ ਉਹ ਟੈਕਲ ਵੀ ਕਰ ਰਹੇ ਨੇ।
ਜੀ। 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 ਹੂੰ ਹੂੰ।
ਸੋ ਮੈਂ ਇਹੀ ਹੁਣ ਜੇ ਗੱਲ ਉਹਨਾਂ ਦੀ ਛਿੜੀ ਹੈ ਤਾਂ ਤੁਸੀਂ ਉਹਨਾਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ ਔਰ ਉਹ ਕਿਵੇਂ ਸਭ ਹੈਂਡਲ ਕਰਦੇ ਨੇ, ਘਰ ਵੀ ਕਿਵੇਂ ਹੈਂਡਲ ਕਰਦੇ ਸੀ ਤੇ ਜੋ ਹੁਣ ਜਿਵੇਂ ਹੈਂਡਲ ਕਰ ਰਹੇ ਨੇ ਕਿਵੇਂ ਲੱਗ ਰਿਹਾ?
ਜੀ। ਅਮਨ ਜੀ, ਐਕਚੁਅਲੀ ਵਿਰੋਧ ਜੇ ਟੈਕਨੀਕਲੀ ਸੋਚਿਆ ਜਾਵੇ ਤੇ ਹੰਸ ਭਾਜੀ ਦਾ ਨਹੀਂ ਹੋ ਰਿਹਾ, ਉਹ ਵਿਰੋਧ ਹੋ ਰਿਹਾ ਪਾਰਟੀ ਦਾ, ਬੀਜੇਪੀ ਪਾਰਟੀ।
ਹੂੰ
ਇਸ ਤੋਂ ਅਸੀਂ ਜਾਣਦੇ ਹੋਵੋਗੇ ਕਿ ਮੈਂ ਪਿਛਲੇ ਅੰਦੋਲਨ, ਜਿਹਦਾ ਪਹਿਲੋਂ ਅੰਦੋਲਨ ਹੋਇਆ ਸੀਗਾ, ਮੈਂ ਬੇਸ਼ੱਕ ਮੇਰੇ ਭਰਾ ਐਮਪੀ ਸਨ ਬੀਜੇਪੀ ਦੇ, ਪਰ ਉਹਦੇ ਬਾਵਜੂਦ ਵੀ ਮੈਂ ਅੰਦੋਲਨ ਦੇ ਨਾਲ ਜੁੜਿਆ ਰਿਹਾ ਔਰ ਬੀਜੇਪੀ ਦੇ ਖਿਲਾਫ ਬੋਲਦਾ ਰਿਹਾ, ਗੱਲ ਵੀ ਕਰਦਾ ਰਿਹਾ ਔਰ ਮੇਰੇ ਪੋਸਟ ਵੀ ਉਹੋ ਜਿਹੇ ਹੁੰਦੇ ਸਨ।
ਹੂੰ
ਤੇ ਗੱਲ ਇਹ ਕਿ ਬੀਜੇਪੀ ਨੋ ਡਾਊਟ ਕਿ ਅਸੀਂ ਕਿਸਾਨ, ਮੈਂ ਵੀ ਕਿਸਾਨ ਪਰਿਵਾਰ ਵਿੱਚੋਂ ਹਾਂ ਔਰ ਕਿਸਾਨਾਂ ਦਾ ਤੁਹਾਨੂੰ ਪਤਾ ਕਿ ਜੋ ਕੁਝ ਹੋ ਰਿਹਾ ਕਿਸਾਨਾਂ ਦੇ ਨਾਲ, ਇਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਔਰ ਮੈਂ ਇਹ ਹੈ ਕਿ ਮੈਂ ਹੰਸ ਭਾਜੀ ਨੂੰ ਪਹਿਲੀ ਗੱਲ ਮੈਂ ਦੱਸਦਾ ਕਿ ਮੈਂ ਜਿਹੜਾ ਬਹੁਤ ਸਖਤ ਖਿਲਾਫ ਹਾਂ ਪੋਲਿਟਿਕਸ ਦੇ, ਬਹੁਤ ਬੁਰੀ ਤਰ੍ਹਾਂ ਸਖਤ ਖਿਲਾਫ ਹਾਂ।
ਹੂੰ ਜੀ।
ਹੰਸ ਭਾਜੀ ਦੇ ਫੋਨ ਜੇ ਕਦੇ ਤੁਸੀਂ ਮਿਲੇ, ਮੇਰੀਆਂ 20-20 25-25 ਮਿੰਟ ਦੇ ਮੈਸੇਜ ਹੋਣਗੇ ਹੰਸ ਭਾਜੀ ਦੇ ਫੋਨ ਦੇ ਵਿੱਚ, ਵੋਇਸ ਮੈਸੇਜ, ਕਿ ਜਿਹੜਾ ਭਾਜੀ ਨੂੰ ਮੈਂ ਕਿਹਾ ਵੀ ਬੜਾ, ਮੈਂ ਕਿਹਾ ਭਾਜੀ ਛੱਡੋ ਪਰਾਂ, ਕੀ ਰੱਖਿਆ, ਬੜੇ ਲੰਬੇ ਲੰਬੇ ਮੈਸੇਜਸ ਹੈਗੇ ਨੇ।
ਹੂੰ ਹੂੰ।
ਉਹ ਫਿਰ ਸਗੋਂ ਦੇਖਦੇ ਨੇ ਤੇ ਉਹ ਮੇਰੀ ਮਿਸਿਜ ਨੂੰ ਸਗੋਂ ਕਹਿੰਦੇ ਉਹਨੇ ਬੜੇ ਲੰਬੇ ਲੰਬੇ ਮੈਸੇਜ ਹੁੰਦੇ ਪਰਮਜੀਤ ਦੇ। ਤੇ ਗੱਲ ਇਹ ਹੈ ਕਿ ਜੀ, ਪਰ ਪ੍ਰੋਬਲਮ ਇਹ ਹੈ ਕਿ ਦੇਖੋ ਵਿਰੋਧ ਜਿਹੜਾ ਹੋ ਰਿਹਾ, ਕਿ ਮੈਂ ਅਗੇਨ ਕਹਿੰਦਾ ਕਿ ਉਹ ਪਾਰਟੀ ਦਾ ਹੋ ਰਿਹਾ, ਕਿਉਂਕਿ ਮੈਂ ਨਹੀਂ ਕਹਾਂ ਕਿ ਗਲਤ ਪਾਰਟੀ ਹੈ, ਕਿਉਂਕਿ ਉਹਨਾਂ ਵਾਸਤੇ ਠੀਕ ਪਾਰਟੀ ਹੈ, ਪਰ ਇਸ ਵੇਲੇ ਖਲਾਰਾ ਇਹੋ ਜਿਹਾ ਕੁਦਰਤੀ ਪੈ ਚੁੱਕਾ, ਮੈਨੂੰ ਨਹੀਂ ਪਤਾ ਉਹ ਕਾਨੂੰਨਾਂ ਨੂੰ ਕਿਉਂ ਨਹੀਂ ਉਹਨਾਂ ਵਿੱਚ ਸੋਧ ਲਿਆਉਂਦੇ ਰਹੇ ਜਾਂ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ੍ਹ ਰਹੇ।
<laughs>
ਪਰ ਹੰਸ ਭਾਜੀ ਬਹੁਤ ਸੋਹਣੇ ਤਰੀਕੇ ਨਾਲ ਹੈਂਡਲ ਕਰ ਰਹੇ ਆ। ਤੁਸੀਂ ਕੁਛ ਇੱਕ ਵੀਡੀਓ ਸ਼ੇਅਰ ਵੀ ਕੀਤੇ ਆ, ਤੁਸੀਂ ਦੇਖਦੇ ਸੁਣਦੇ ਰਹਿੰਦੇ ਹੋ। ਮੈਂ ਕਹਿੰਦਾ ਕਿ ਹੰਸ ਭਾਜੀ ਦੇ ਪੇਸ਼ੈਂਸ ਨੂੰ ਸਲਾਮ ਆ ਮੈਂ ਕਰਦਾ, ਇਸ ਕਰਕੇ ਨਹੀਂ ਕਿ ਮੇਰੇ ਭਾਈ ਨੇ, ਪਰ ਜਿਸ ਤਰੀਕੇ ਨਾਲ ਉਹ ਨਜਿੱਠ ਰਹੇ ਨੇ, ਮੈਂ ਦੇਖ ਦੇਖ ਕੇ ਹੈਰਾਨ ਹੋ ਜਾਂਦਾ। ਤੇ ਮੈਂ ਸਗੋਂ ਕੱਲ੍ਹ ਵੀ ਕਿਹਾ, ਮੈਂ ਕਿਹਾ ਛੱਡੋ ਪਰਾਂ, ਮਾਫੀ ਮੰਗ ਲਓ ਪਾਰਟੀ ਤੋਂ ਤੇ ਤੁਸੀਂ ਇੱਥੇ ਮੇਰੇ ਕੋਲ Canada ਆ ਜਾਓ। ਪਰ ਨਹੀਂ, ਉਹ ਫਿਰ ਪਤਾ ਨਹੀਂ ਕੀ ਮਜਬੂਰੀਆਂ ਨੇ, ਕੀ ਉਹ ਜ਼ਿਆਦਾ ਬਿਹਤਰ ਜਾਣਦੇ ਨੇ, ਕਿਉਂਕਿ ਮੇਰੇ ਤੋਂ ਬਹੁਤ ਵੱਡੇ ਨੇ।
ਬਿਲਕੁਲ।
ਮੇਰੀ ਇੰਨੀ ਵੀ ਔਕਾਤ ਨਹੀਂ ਕਿ ਮੈਂ ਉਹਨਾਂ ਨੂੰ ਸਮਝਾ ਸਕਾਂ। ਬਹੁਤ ਸੂਝਵਾਨ ਨੇ ਉਹ। ਪਰ ਮੈਂ ਤਾਂ ਜੇ ਉਹਨਾਂ ਨੂੰ ਬੇਨਤੀ ਵੀ ਕਰਦਾ ਤੇ ਹੱਥ ਜੋੜ ਕੇ ਕਰਦਾ ਹੁੰਦਾ, ਤੇ ਕਿਉਂਕਿ ਮੇਰੇ ਪਿਓ ਬਰਾਬਰ ਨੇ, ਇਸ ਕਰਕੇ ਉਹ। ਪਰ ਇਹ ਗੱਲ ਠੀਕ ਹੈ ਤੁਹਾਡੀ ਕਿ ਵਿਰੋਧ ਹੋ ਜ਼ਰੂਰ ਰਿਹਾ, ਪਰ ਹੌਲੀ ਹੌਲੀ ਇੱਕ ਦੋ ਦਿਨਾਂ ਤੋਂ ਬੜਾ ਪੋਜ਼ੀਟਿਵ ਵੀ ਰਿਸਪੌਂਸ ਆ ਰਿਹਾ ਔਰ ਹੈਂਡਲ ਅੱਛੇ ਤਰੀਕੇ ਨਾਲ ਕਰ ਰਹੇ ਨੇ। ਦੇਖੋ ਮਾਲਕ ਕੀ ਕਰਦਾ ਜੀ।
ਬਿਲਕੁਲ, ਮੈਂ ਗੱਲ ਕਰਾਂ ਜਿੱਦਾਂ ਹੁਣ ਤੁਸੀਂ ਕਿਹਾ ਕਿ ਹੈਂਡਲ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ, ਜਦੋਂ ਇੱਕ ਅੱਧੀ ਵਾਰੀ ਹੋਵੇ ਤਾਂ ਫਰਸਟ੍ਰੇਟ ਹੋ ਜਾਂਦਾ ਬੰਦਾ, ਹਨਾ ਵੀ ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਲੋਕ ਵਿਰੋਧ ਕਰ ਰਹੇ ਨੇ, ਫਰਸਟ੍ਰੇਟ ਹੋ ਜਾਂਦੇ।
ਜੀ। ਜੀ। ਬਿਲਕੁਲ।
ਘਰੇ ਵੀ ਉਹ ਏਦਾਂ ਹੀ ਬਿਲਕੁਲ ਨਰਮੀ ਦੇ ਨਾਲ ਰਹਿੰਦੇ ਨੇ?
ਬਿਲਕੁਲ, ਘਰਾਂ ਦੇ ਵਿੱਚ ਤੇ ਨਰਮੀ ਨਾਲ ਹੀ ਹੁੰਦੇ ਨੇ, ਪਰ ਘਰ ਵਿੱਚ ਬੰਦਾ ਸੇਮ ਨਹੀਂ ਹੁੰਦਾ ਜੋ ਬਾਹਰ ਹੁੰਦਾ।
ਹੂੰ
ਸਾਰੇ ਮੈਨੂੰ ਵੀ, ਮੈਂ ਇੱਕ ਦਿਨ ਵੀਡੀਓ ਵਿੱਚ ਵੀ ਕਿਹਾ ਸੀਗਾ, ਮੈਂ ਕਿਹਾ ਵੀ ਮੈਨੂੰ ਵੀ ਤੁਸੀਂ ਬੜਾ ਪਿਆਰ ਕਰਦੇ ਹੋ, ਤੁਸੀਂ ਬੜੀ ਹਲੀਮੀ ਨਾਲ ਬੋਲਦੇ ਹੋ।
ਹੂੰ
ਮੈਂ ਕੁਛ ਐਕਚੁਅਲੀ ਕੋਈ ਗੱਲ ਚੱਲਦੀ ਸੀ ਗਾਲਾਂ ਗੂਲਾਂ ਦੀ ਕਿਸੇ ਬੰਦੇ ਨੂੰ, ਮੈਂ ਕਿਹਾ ਗਾਲਾਂ ਗੂਲਾਂ ਭਰਾਵਾ ਮੈਂ ਵੀ ਕੱਢ ਲੈਂਦਾ, ਬਹੁਤ ਕੱਢ ਲੈਂਦਾ। ਜੇ ਮੈਂ ਕਿਤੇ ਗਾਲਾਂ ਤੇ ਆ ਗਿਆ, ਤੁਸੀਂ ਹੈਰਾਨ ਹੋ ਜਾਓਗੇ, ਐਸੀ ਐਸੀਆਂ ਤੁਹਾਨੂੰ ਕੰਪੋਜੀਸ਼ਨਾਂ ਸੁਣਾਵਾਂਗਾ, ਤੁਸੀਂ ਹੈਰਾਨ ਹੋ ਵੀ ਯਾਰ ਗਾਲਾਂ ਇੱਦਾਂ ਦੀਆਂ ਵੀ ਹੁੰਦੀਆਂ।
ਹੂੰ
ਪਰ ਮੈਂ ਕੱਢਦਾ ਨਹੀਂ ਸੋਸ਼ਲ ਮੀਡੀਆ ਤੇ ਜਾਂ ਵੈਸੇ ਵੀ ਬਾਹਰ ਨਹੀਂ ਕੱਢਦਾ। ਮੇਰਾ ਸੁਭਾਅ ਹੈ, ਸਾਡੇ ਸਾਰੇ ਭਰਾਵਾਂ ਦਾ ਇਹੋ ਜਿਹਾ ਸੁਭਾਅ ਆ। ਜੇ ਕਦੇ ਮਾੜੀ ਮੋਟੀ ਗੁੱਸਾ ਗੱਸਾ ਆਵੇ ਵੀ ਤੇ ਫਿਰ ਅਸੀਂ ਆਪਣੀ ਘਰ ਵਾਲੀਆਂ ਵਹੁਟੀਆਂ ਨੂੰ ਕੱਢ ਲਈਦੀਆਂ ਗਾਲਾਂ ਗੂਲਾਂ, ਉਹ ਫਿਰ ਬੈਲੈਂਸ ਕਰ ਲਈਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇੰਨਾ ਕੁ ਹਾਂਜੀ।
ਹੂੰ। <laughs> ਸੋ ਕਦੀ ਨਾਰਾਜ਼ਗੀ ਨਹੀਂ ਜਤਾਉਂਦੇ ਉਹ? ਵਾਈਫ ਫਿਰ ਘਰ ਵਾਲੀਆਂ ਨਾਰਾਜ਼ਗੀ ਨਹੀਂ ਜਤਾਉਂਦੀਆਂ ਕਿ ਤੁਸੀਂ ਸਾਡੇ ਤੇ ਗੁੱਸਾ ਲਾ
ਤੇ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਇੰਨਾ ਕੁ ਤਾਂ ਗੁੱਸਾ ਇਹਨਾਂ 'ਚ ਹੈਗਾ ਹੀ ਆ, ਕੋਈ ਨਹੀਂ। ਪਰ ਅਸੀਂ ਉਹ ਫਿਰ ਕਹਿ ਦਈਦਾ ਭੈਣ ਜੀ ਮਾਫ ਕਰ ਦਿਓ।
ਅੱਛਾ, ਠੀਕ ਹੈ ਸਰ। ਅੱਛਾ ਸਰ, ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ।
ਜੀ।
ਚਲੋ ਇਹ ਤਾਂ ਅਸੀਂ ਟ੍ਰੈਂਡਿੰਗ ਮੁੱਦੇ ਤੇ ਗੱਲ ਕਰ ਲਈ ਵੀ ਜਿਹੜਾ ਮਤਲਬ ਕਿ Hans Raj Hans ਜੀ ਦਾ ਵਿਰੋਧ ਹੋ ਰਿਹਾ ਨੇ ਤੇ ਉਹਨਾਂ ਦੇ ਭਰਾ ਦੇ ਵਿਚਾਰ ਕੀ ਨੇ, ਪਰਮਜੀਤ ਹੰਸ ਉਹਨਾਂ ਦੇ ਵਿਚਾਰ ਕੀ ਨੇ, ਹਨਾ, ਤੇ ਉਹ ਕਿੱਦਾਂ ਹੈਂਡਲ ਜਿਹੜਾ ਕਰ ਰਹੇ ਨੇ, ਦੇਖ ਰਹੇ ਨੇ।
ਜੀ। ਜੀ।
ਸੋ ਇੱਕ ਚੀਜ਼ ਹੋਰ ਹੈ, ਤੁਸੀਂ ਆਪਣੇ ਨਾਮ ਪਿੱਛੇ ਖੋਸਲਾ ਲਗਾਉਂਦੇ ਹੋ।
ਹਾਂ, ਇਹ ਐਕਚੁਅਲੀ ਹੰਸ ਜਿਹੜਾ ਸਾਡਾ ਲਾਸਟ ਨੇਮ ਨਹੀਂ ਆ, ਜਿਹਨੂੰ ਆਪਾਂ ਪੰਜਾਬ ਦੇ ਵਿੱਚ ਗੋਤ ਕਹਿ ਦਿੰਦੇ ਨਾ, ਇੱਥੇ ਅਸੀਂ ਲਾਸਟ ਨੇਮ ਕਹਿੰਦੇ ਉਹਨੂੰ।
ਹੂੰ
ਸਾਡਾ ਉਹ ਲਾਸਟ ਨੇਮ ਹੰਸ ਨਹੀਂ ਗਾ ਐਕਚੁਅਲੀ।
ਹੂੰ ਹੂੰ ਹੂੰ
ਜਦੋਂ ਹੰਸ ਭਾਈ ਛੋਟੇ ਜਿਹੇ ਸੀ, ਹੰਸ ਭਾਈ ਦਾ ਜਿਹੜਾ ਘਰ ਦਾ ਨਾਮ ਸ਼ਾਇਦ ਅੱਜ ਪਹਿਲੀ ਵਾਰੀ ਤੁਹਾਨੂੰ ਪਤਾ ਲੱਗੇਗਾ। ਵੈਸੇ ਜਿੱਦਾਂ ਹੁੰਦਾ ਨਾ ਘਰ ਦੇ ਵਿੱਚ ਹਰੇਕ ਦਾ ਨਾਮ, ਜਿੱਦਾਂ ਮੈਨੂੰ ਪੰਮਾ ਹੀ ਕਹਿੰਦੇ ਨੇ, ਤੇ ਹੰਸ ਭਾਈ ਦਾ ਘਰ ਦਾ ਨਾਮ ਆ ਤੋਤਾ।
ਹੂੰ।
ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ।
ਅੱਛਾ, ਨਹੀਂ ਪਤਾ ਸੀ।
ਹਾਂ, ਤੋਤਾ। ਹਾਂਜੀ।
ਹੂੰ
ਤੇ ਐਕਚੁਅਲੀ ਜਿਹੜਾ ਪ੍ਰੋਪਰ ਨੇਮ ਸੀਗਾ ਸਕੂਲ ਦੇ ਵਿੱਚ, ਉਹ ਸੀਗਾ ਸਿਰਫ ਹੰਸਰਾਜ, ਕੱਲਾ ਹੰਸਰਾਜ। ਤੇ ਜਦੋਂ ਫਿਰ ਸੰਗੀਤ ਦਾ ਸ਼ੌਕ ਤਾਂ ਸ਼ੁਰੂ ਤੋਂ ਹੀ, ਪਰ ਜਦੋਂ ਉਸਤਾਦ ਪੂਰਨ ਸ਼ਾਹਕੋਟੀ ਸਾਹਿਬ ਕੋਲ ਗਏ ਤੇ ਉੱਥੇ ਗੱਲਬਾਤ ਕੀਤੀ, ਕਹਿੰਦੇ ਕਿ ਯਾਰ ਨਾਮ ਤੇਰਾ ਕੱਲਾ ਹੰਸਰਾਜ ਥੋੜ੍ਹਾ ਅਜੀਬ ਜਿਹਾ ਲੱਗਦਾ, ਤੇ ਕੁਦਰਤੀ ਉਹਨਾਂ ਨੇ ਮਗਰ ਕਹਿ ਦਿੱਤਾ Hans Raj Hans, ਹੰਸ ਦੋ ਵਾਰੀ ਲਾ ਦਿੱਤਾ ਤੇ ਉਹ ਹੰਸ ਲੱਗ ਗਿਆ ਨਾਲ।
ਹੂੰ ਹੂੰ
ਤੇ ਫਿਰ ਉੱਥੋਂ ਬਸ ਮੈਂ ਉਦੋਂ ਛੋਟਾ ਹੀ ਸੀਗਾ, ਪੜ੍ਹਦਾ ਸੀਗਾ, ਤੇ ਇੱਕ ਚਾਅ ਜਿਹਾ ਹੁੰਦਾ ਨਾ ਵੀ ਸਾਡਾ ਨਾਮ ਬੜਾ ਵੱਡਾ ਆ, ਬੰਦਾ ਹੀਰੋ ਬਣ ਗਿਆ, ਤਾਂ ਉਦੋਂ ਪਤਾ ਨਹੀਂ ਸੀ ਹੁੰਦਾ ਕਿ ਇਹ ਨਾਮ ਦੇ ਨਾਲ ਉਹ ਫਿਰ ਮੈਂ ਵੀ ਪਰਮਜੀਤ ਹੰਸ ਲਾ ਲਿਆ, ਘਰ 'ਚ ਹੋਰ ਇੱਕ ਦੋ ਨੇ ਲਾ ਲਿਆ।
ਜੀ। ਹੂੰ
ਤੇ ਮੈਨੂੰ ਹਾਲਾਂਕਿ ਸਾਰੀ ਦੁਨੀਆ ਪਰਮਜੀਤ ਹੰਸ ਦੇ ਨਾਮ ਤੋਂ ਜਾਣਦੀ ਆ, ਅਜੇ ਵੀ ਬਹੁਤ ਪਰਮਜੀਤ ਹੰਸ ਹੀ ਕਹਿੰਦੇ, ਮੇਰੇ ਮੂੰਹੋਂ ਵੀ ਕਈ ਵਾਰੀ ਪਰਮਜੀਤ ਹੰਸ ਨਿਕਲ ਜਾਂਦਾ, ਕਿਉਂਕਿ ਪਰਮਜੀਤ ਕਹਿੰਦੇ ਤਾਂ ਆਪ ਮੁਹਾਰੇ ਹੰਸ, ਕਿਉਂਕਿ ਬਹੁਤ ਸਾਲਾਂ ਤੋਂ ਇਹ ਯੂਜ਼ ਕਰ ਰਿਹਾ ਸੀ।
ਬਿਲਕੁਲ ਬਿਲਕੁਲ
ਤੇ ਸਾਡਾ ਐਕਚੁਅਲੀ ਲਾਸਟ ਨੇਮ ਆ ਜੀ, ਸਾਡਾ ਗੋਤ ਹੈ ਖੋਸਲਾ।
ਬਿਲਕੁਲ ਬਿਲਕੁਲ।
ਤੇ ਫਿਰ ਮੈਂ
ਜੀ, ਤਾਂ ਉਹ ਖੋਸਲਾ ਆਇਆ ਹਨਾ ਵੀ ਤੁਸੀਂ ਹੰਸ ਜਿਹੜਾ ਸਰਨੇਮ ਤੁਹਾਨੂੰ ਮਿਲਿਆ ਹੋਇਆ ਪਿਆਰ ਦੇ ਨਾਲ।
ਜੀ। ਹਾਂਜੀ, ਉਹ ਤਖੱਲੁਸ ਐਕਚੁਅਲੀ ਭਾਜੀ ਦਾ ਤਖੱਲੁਸ ਕਹਿ ਸਕਦੇ ਹੈ ਨਾ, ਐਲੀਆਸ ਹੰਸਰਾਜ ਹੈ ਨਾ, ਹੰਸ।
ਹੂੰ
ਤੇ ਉਹ ਸਾਡਾ ਲਾਸਟ ਨੇਮ ਨਹੀਂਗਾ, ਫਿਰ ਮੈਂ ਲਾਇਆ ਸੀਗਾ। ਤੇ ਮੈਂ ਫਿਰ ਹੁਣ ਸੋਚਿਆ, ਮੈਂ ਕਿਹਾ ਯਾਰ ਜਦੋਂ ਸੁਰਤ ਜੀ ਆਈ ਥੋੜ੍ਹਾ, ਇੱਕ ਤੇ ਮੈਂ ਕਿਹਾ ਚਲੋ ਮੈਂ ਆਪਣਾ ਕੰਮ ਕਰਦਾ, ਮੇਰੀ ਆਪਣੀ ਆਈਡੈਂਟੀਟੀ ਹੋਣੀ ਚਾਹੀਦੀ ਆ। ਪਲੱਸ ਇਹ ਸੀਗਾ ਕਿ ਮੇਰੇ ਜਿਹੜੇ ਸਾਡੇ ਵੱਡੇ ਬਜ਼ੁਰਗ ਨੇ, ਦਾਦੇ ਪੜਦਾਦੇ, ਪਤਾ ਲੱਗੇ ਲੋਕਾਂ ਨੂੰ ਥੋੜ੍ਹਾ ਜਿਹਾ ਯਾਰ ਇਹ ਇਹਨਾਂ ਦਾ ਲਾਸਟ ਨੇਮ, ਇਹਨਾਂ ਦਾ ਗੋਤ ਗੂਤ ਕੀ ਆ।
ਹੂੰ
ਤੇ ਮੇਰੇ ਬੱਚਿਆਂ ਦਾ ਬਕਾਇਦਾ ਖੋਸਲਾ ਹੀ ਆ ਲਾਸਟ ਨੇਮ।
ਹੂੰ
ਅਸੀਂ ਪਾਸਪੋਰਟਾਂ ਜਦੋਂ ਬੋਰਨ ਹੋਏ ਸੀ ਉਦੋਂ ਲਿਖਾਇਆ, ਮੇਰੇ ਫਾਦਰ ਸਾਹਿਬ ਦਾ ਵੀ, ਮਦਰ ਦਾ ਵੀ। ਅਸੀਂ ਬੀਬੀ ਪਾਪਾ ਹੀ ਕਿਹਾ ਸਾਰੀ ਉਮਰ, ਅਸੀਂ ਮੰਮੀ ਜਾਂ ਮੋਮ ਮੂਮ ਕਦੇ ਨਹੀਂ ਕਿਹਾ ਅੱਜ ਤੱਕ ਵੀ, ਉਹਨਾਂ ਦੇ ਜਾਣ ਤੱਕ ਵੀ ਸਾਰੇ ਭੈਣ ਭਰਾਵਾਂ ਨੇ ਅਸੀਂ ਬੀਬੀ ਤੇ ਪਾਪਾ ਹੀ ਕਿਹਾ। ਸੋ ਮੇਰੀ ਬੀਬੀ ਦਾ ਨਾਂ ਅਜੀਤ ਕੌਰ ਖੋਸਲਾ ਤੇ ਮੇਰੇ ਪਾਪੇ ਦਾ ਨਾਂ ਹੈਗਾ ਸਰਦਾਰ ਅਰਜਨ ਸਿੰਘ ਖੋਸਲਾ। ਸੋ ਐਕਚੁਅਲੀ ਖੋਸਲਾ ਹੈਗੇ ਅਸੀਂ।
ਜੀ।
ਜੀ।
ਅੱਛਾ ਸਰ, ਮੈਂ ਇੱਕ ਹੋਰ ਪਰਮਜੀਤ ਜੀ ਗੱਲ ਕਰਨਾ ਚਾਹੁੰਦੀ, ਤੁਸੀਂ ਗਾਇਕੀ ਦੀ ਲਾਈਨ ਦੇ ਐਂਟਰਟੇਨਮੈਂਟ ਦੇ ਨਾਲ ਤੁਸੀਂ ਜੁੜੇ ਹੋਏ ਹੋ ਹਨਾ, ਪਰ ਜਦੋਂ ਐਂਟਰਟੇਨਮੈਂਟ ਦੀ ਗੱਲ ਆਉਂਦੀ ਹੈ, ਐਂਟਰਟੇਨਮੈਂਟ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਵਿਰੋਧ ਕਰਦੇ ਹੋਏ ਵੀ ਤੁਹਾਨੂੰ ਦੇਖਿਆ ਜਾਂਦਾ।
ਜੀ।
ਜਦੋਂ ਸੱਚ ਸਾਹਮਣੇ ਲਿਆਉਣਾ ਹੁੰਦਾ ਤਾਂ ਤੁਸੀਂ ਉਹ ਚੀਜ਼ਾਂ ਬੋਲ ਦਿੰਦੇ ਹੋ, ਸ਼ਾਇਦ ਉਹਨਾਂ ਨੂੰ ਕੌੜੀਆਂ ਲੱਗਦੀਆਂ ਹੋਣ ਇੰਡਸਟਰੀ ਦੇ ਕੁਝ ਬੰਦਿਆਂ ਨੂੰ, ਚਾਹੇ ਮੂਸੇਵਾਲਾ ਦੇ ਨਾਲ ਰਿਲੇਟਡ ਹੋਵੇ, ਚਾਹੇ ਚਮਕੀਲਾ ਸਾਹਿਬ ਦੇ ਨਾਲ ਰਿਲੇਟਡ ਹੋਵੇ।
ਜੀ। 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 ਜੀ।
ਤੇ
ਜੀ, ਹਾਂਜੀ।
ਫਿਰ ਏਦਾਂ ਨਹੀਂ ਹੋਇਆ ਕਿ ਮੈਂ ਇਸੇ ਫੀਲਡ ਦੇ ਨਾਲ ਜੁੜਿਆ ਹੋਇਆ ਤੇ ਲੋਕ ਤੁਹਾਨੂੰ ਕਾਲ ਕਰਦੇ ਹੋਣ ਕਿ ਤੁਸੀਂ ਸਾਡੇ ਬਾਰੇ ਕਿਉਂ ਬੋਲਿਆ ਜਾਂ ਤੁਹਾਨੂੰ ਇਹ ਚੀਜ਼ਾਂ ਨਹੀਂ ਬੋਲਣੀਆਂ ਚਾਹੀਦੀਆਂ ਸੀ, ਇਹ ਚੀਜ਼ਾਂ ਦੁਨੀਆ ਸਾਹਮਣੇ ਨਹੀਂ ਲਿਆਉਣੀਆਂ ਚਾਹੀਦੀਆਂ ਸੀ?
ਅਮਨ ਜੀ, ਐਕਚੁਅਲੀ ਮੈਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ, ਮੈਂ ਆਪਣੀ ਵਡਿਆਈ ਨਹੀਂ ਕਰਦਾ, ਇਹ ਸੱਚ ਹੈ ਕਿ ਮੈਂ ਬਹੁਤ ਖੁਸ਼ਕਿਸਮਤ ਸਮਝਦਾ ਕਿ ਕੋਈ ਇੱਕ ਅੱਧਾ ਪਰਸੈਂਟ ਹੀ ਮੈਨੂੰ ਕੋਈ ਗਲਤ ਮੈਸੇਜ, ਗਲਤ ਕਮੈਂਟ, ਤੁਸੀਂ ਵੀ ਦੇਖਦੇ ਹੋਵੋਗੇ ਕਮੈਂਟ, ਤੁਹਾਡੀਆਂ ਜੀਵਨ ਜਿਹੜੀਆਂ ਤੁਸੀਂ ਵੀ ਵੀਡੀਓ ਪਾਉਂਦੇ, ਉਹਨਾਂ ਤੇ ਪੋਜ਼ੀਟਿਵ ਕਮੈਂਟ ਹੁੰਦੇ ਨੇ ਮੇਰੇ ਹੱਕ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ। ਪੋਜ਼ਿਟਿਵ ਹੀ ਹੁੰਦੇ ਹਾਂ।
ਹਾਂਜੀ, ਔਰ ਮੈਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਕਾਲ ਵੀ ਕੋਈ ਇਹੋ ਜਿਹੀ ਕਦੇ ਨਹੀਂ ਆਈ।
ਹੂੰ।
ਕੋਈ ਇੱਕ ਅੱਧੀ ਜਾਵੇ ਤਾਂ ਮੈਂ, ਜੇ ਕੋਈ ਬੰਦਾ, ਤੁਹਾਨੂੰ ਮੈਂ ਦੱਸਦਾ, ਇੱਕ ਦਿਨ ਬੰਦੇ ਇੱਕ ਦੀ ਬੜੀ ਗੁੱਸੇ 'ਚ ਕਾਲ ਆਈ ਸੀਗੀ, ਤੇ ਜੇ ਗੁੱਸੇ ਵਿੱਚ ਕਾਲ ਆਵੇ, ਮੈਂ ਉਹਨੂੰ ਨਾ ਇੰਨੇ ਪਿਆਰ ਦੇ ਨਾਲ ਠੰਡਾ ਕਰ ਦਿੰਦਾ ਕਿ ਤੁਸੀਂ ਹੈਰਾਨ ਹੋਵੋਗੇ।
ਅੱਛਾ।
ਬੜੀ ਗੁੱਸੇ 'ਚ ਕਾਲ ਆਈ, ਮੈਂ ਇੱਦਾਂ ਕਰ ਦੂੰ, ਮੈਂ ਇੰਸਪੈਕਟਰ ਹਾਂ, ਫਲਾਨਾ ਢਮਕਾਨ। 3.5 ਮਿੰਟ ਮੇਰੇ ਨਾਲ ਗੱਲ ਹੋਈ, ਉਹ ਤੋਂ ਮੇਰਾ ਫੈਨ ਹੋ ਗਿਆ ਜੀ, ਹੁਣ ਰੋਜ਼ਾਨਾ ਕਾਲ ਕਰਦਾ।
ਅੱਛਾ, ਕਿਉਂ ਉਹ ਕਿਹੜੀ ਗੱਲ ਤੋਂ ਤੁਹਾਨੂੰ ਇੰਨਾ ਤਲਖੀ ਦੇ ਨਾਲ ਉਹਨੇ ਫੋਨ ਕੀਤਾ?
ਸੋ ਇਹ ਉਹ ਪਤਾ ਨਹੀਂ ਕੀ ਸੀਗਾ ਮੁੱਦਾ, ਕਿਸੇ ਗੱਲ ਤੋਂ 2 ਕੁ ਮਹੀਨੇ ਹੋ ਗਏ ਨੇ। ਆਹ ਸੀਗਾ ਸ਼ਾਇਦ, ਮੈਨੂੰ ਵੀ ਯਾਦ ਨਹੀਂ, ਪਰ ਸੀਗਾ ਕੋਈ, ਇਹ ਨਹੀਂ ਪਤਾ ਪੁਲਿਸ ਵਿੱਚ ਸੀਗਾ ਜਾਂ ਨਹੀਂ, ਪਰ ਮੈਨੂੰ ਉਹਨੇ ਇੱਦਾਂ ਹੀ, ਪੁਲਿਸ ਵਾਲਾ ਆ, ਮੈਂ ਇੰਸਪੈਕਟਰ ਆ ਤੇ ਮੈਂ ਤੈਨੂੰ ਉਹ ਕਰ ਦੂੰ, ਆਹ ਕਰ ਦੂੰ। ਮੈਂ ਫਿਰ ਉਹਨਾਂ 5-7 ਮਿੰਟ, 5 ਕਿ 4 ਮਿੰਟ ਮਸਾਂ ਹੀ ਗੱਲ ਕੀਤੀ ਉਹਦੇ ਨਾਲ, ਬੜੀ ਹਲੀਮੀ ਨਾਲ ਉਹਨੂੰ ਸਮਝਾਇਆ ਤੇ ਉਹ ਫਿਰ ਮੇਰੀਆਂ ਗੱਲਾਂ ਦਾ ਆਸ਼ਿਕ ਜਿਹਾ ਹੋ ਗਿਆ। ਔਰ ਉਹ ਐਕਚੁਅਲੀ ਮਿਊਜ਼ਿਕ ਲਵਰ ਸੀਗਾ, ਉਹ ਥੋੜ੍ਹਾ ਗਾਉਣ ਦਾ ਵੀ ਸ਼ੌਕੀਨ ਸੀਗਾ, ਇਸ ਕਰਕੇ ਉਹ ਬਹੁਤ ਮੇਰੇ ਕਲੋਜ਼ ਹੋ ਗਿਆ ਤੇ ਗੁੱਸਾ ਗੱਸਾ ਉਹ ਪਰੇ ਮਾਰਿਆ ਚੱਕ ਕੇ ਉਹਨੇ।
ਹੂੰ ਹੂੰ
ਸੋ ਗੱਲ ਆਈ ਮੀਨ ਟੂ ਸੇ ਕਿ ਜੇ ਤੁਹਾਨੂੰ ਕੋਈ ਇਹੋ ਜਿਹੀ ਕਾਲ ਆਉਂਦੀ ਵੀ ਆ ਤੇ ਜੇ ਕੋਈ ਗੁੱਸੇ 'ਚ ਕਾਲ ਆਉਂਦੀ ਵੀ ਆ ਨਾ, ਤੇ ਤੁਸੀਂ ਵੀ ਅੱਗਿਓਂ ਜੇ ਉੱਦਾਂ ਦੇ ਹੋ ਜਾਓਗੇ ਤੇ ਫੇਰ ਗੱਲ ਵੱਧਦੀ ਆ। ਕੋਸ਼ਿਸ਼ ਕਰੋ ਪਹਿਲੋਂ ਕਿ ਤੁਸੀਂ ਉਹਨੂੰ ਥੋੜ੍ਹਾ ਠੰਡਾ ਕਰਨ ਦੀ, ਉਹਨੂੰ ਸਮਝਾਉਣ ਦੀ, ਉਹਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰੋ।
ਹੂੰ
ਤੇ ਜੇ ਤੁਸੀਂ ਵੀ ਅੱਗਿਓਂ ਪੈ ਗਏ, ਗਾਲਾਂ ਕੱਢਣ ਲੱਗ ਪਏ, ਤੂੰ ਕੌਣ ਹੁੰਨਾ, ਮੈਂ ਇਹ ਕਰ ਦੂੰ, ਉਹ ਕਰ ਦੂੰ, ਤੂੰ ਆ ਜੀਂ ਜਿੱਥੇ ਦੇਖਣਾ ਦੇਖ ਲਾਂਗੇ, ਦੱਸ ਟਾਈਮ ਦੇ, ਫੇਰ ਗੱਲਾਂ ਵੱਧਦੀਆਂ ਨੇ।
ਹੂੰ
ਕੋਸ਼ਿਸ਼ ਕਰੋ ਪਹਿਲਾਂ ਕਿ ਤੁਸੀਂ ਉਹਦਾ ਬ੍ਰੇਨ ਵਾਸ਼ ਕਰਕੇ ਉਹਨੂੰ ਠੰਡਾ ਕਰੋ ਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਵੀਰੇ, ਮੈਂ ਉਹ ਇੱਕ ਦੋ ਬੰਦਿਆਂ ਨੂੰ ਇਸ ਤਰ੍ਹਾਂ ਮੈਂ ਲਾਈਨ 'ਤੇ ਲਿਆਂਦਾ। ਪਰ ਮੈਂ ਅਗੇਨ ਕਹਿੰਦਾ ਕਿ ਮੈਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਜਿਵੇਂ ਐਵੇਂ ਲੋਕੀ ਕਹਿ ਦਿੰਦੇ ਨੇ, ਕਈ ਵਾਰੀ ਐਵੇਂ ਵੀ ਕਹਿ ਦਿੰਦੇ ਨੇ ਅਮਨ ਜੀ, ਆਹ ਜਿਹੜੇ ਹੋਸਟ ਜਿਹੜੇ ਸ਼ੋਅ ਸ਼ੂ ਕਰਦੇ ਨੇ ਨਾ ਸੋਸ਼ਲ ਮੀਡੀਆ 'ਤੇ, ਐਵੇਂ ਵੀ ਕਹਿ ਦਿੰਦੇ ਨੇ ਮੈਨੂੰ ਥ੍ਰੈਟ ਆਉਂਦੇ ਆ, ਮੈਨੂੰ ਧਮਕੀਆਂ ਆਉਂਦੀਆਂ, ਮੈਨੂੰ ਚਿੱਠੀਆਂ ਆਉਂਦੀਆਂ, ਮੈਨੂੰ ਫੋਨ ਆਉਂਦੇ ਆ, ਤੇ ਆਪੇ ਹੀ ਕਾਲਾਂ ਕੂਲਾਂ ਕਰਾ ਕੇ, ਹੈ ਨਾ।
ਹੂੰ
ਇੰਡੀਆ ਵਿੱਚ ਰੁਝਾਨ ਹੋ ਗਿਆ ਐਕਚੁਅਲੀ ਲੋਕਾਂ ਨੂੰ ਨਾ ਪਬਲਿਸਿਟੀ ਵਾਸਤੇ, ਸਿਕਿਉਰਿਟੀ ਲੈਣ ਵਾਸਤੇ।
ਹੂੰ
ਤੁਸੀਂ ਬਲੀਵ ਕਰਿਓ, 90% ਲੋਕ ਆਪੇ ਹੀ ਕਰਦੇ ਨੇ ਸਾਰਾ ਕੁਛ, ਯਕੀਨ ਮੰਨਿਓ।
ਹੂੰ ਹੂੰ।
ਹਾਂਜੀ, ਸੋ ਇਸ ਕਰਕੇ ਮੈਨੂੰ ਇਹ ਨਾ ਅਮਨ ਡਰਾਮੇ 'ਚ ਆਉਂਦੇ ਨਹੀਂ ਐਕਚੁਅਲੀ ਕਰਨੇ।
ਤੇ
ਹਾਂਜੀ,
ਤੇ ਮਤਲਬ ਤੁਹਾਨੂੰ ਇੱਕ ਅੱਧੀ ਵਾਰੀ ਜਦੋਂ ਕਾਲ ਆਈ ਹੈ ਤਾਂ ਤੁਸੀਂ ਉਹਨਾਂ ਦੇ ਨਾਲ ਪ੍ਰੇਮ ਪਾ ਲਿਆ ਕਿ ਹਾਂ, ਮਤਲਬ ਟੈਕਲ ਕਰ ਲਿਆ ਉਹਨਾਂ ਨੂੰ।
ਬਿਲਕੁਲ ਬਿਲਕੁਲ ਪ੍ਰੇਮ ਪਾ ਲਿਆ ਉਹਨਾਂ ਨਾਲ।
ਤਾਂ ਇਹ ਤਾਂ ਤੁਹਾਨੂੰ ਮਤਲਬ ਵੈਸੇ ਤਲਖੀ ਨਾਲ ਕਾਲ ਆਈ। ਜਦੋਂ ਮੈਂ ਤੁਹਾਨੂੰ ਦੱਸ ਰਹੀ, ਜਦੋਂ ਤੁਸੀਂ ਆਪਣੀ ਫੀਲਡ ਦੇ ਕੁਝ ਭੇਦ ਖੋਲੇ, ਕੁਝ ਰਾਜ਼ ਖੋਲੇ, ਹਨਾ, ਵੀ ਕੁਝ ਬਹੁਤ ਸਾਰੀ ਹਿੰਮਤ ਚਾਹੀਦੀ ਹੁੰਦੀ ਹੈ ਇੱਦਾਂ ਰਾਜ਼ ਖੋਲਣ ਦੇ ਲਈ, ਉਹ ਵੀ ਆਪਣੀ ਇੰਡਸਟਰੀ ਦੇ, ਹਨਾ ਵੀ।
ਜੀ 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 ਜੀ
ਮੈਂ ਜਿਵੇਂ ਗੱਲ ਕੀਤੀ ਸੀ, ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ, ਚਾਹੇ ਚਮਕੀਲਾ ਹੋਣਾ ਦੀ ਗੱਲ ਹੋਵੇ, ਸੋ ਤੁਸੀਂ ਉਹ ਚੀਜ਼ਾਂ ਨੂੰ ਅੱਗੇ ਲਿਆਂਦਾ ਆ।
ਜੀ
ਸੋ ਮੈਂ ਉਹੀ ਜਾਣਨਾ ਚਾਹੁੰਦੀ ਹਾਂ ਕਿ ਕਦੀ ਕਿਸੇ ਸਿੰਗਰ ਦੀ ਕਾਲ ਆਈ ਤੁਹਾਨੂੰ?
ਜੀ।
ਸਿੰਗਰ ਦੀ ਕਾਲ ਨਹੀਂ ਮੈਨੂੰ ਆਈ, ਵੈਸੇ ਕਹਿੰਦੇ ਹੁੰਦੇ ਹਿਰਖ ਨਾਲ ਭਾਜੀ ਆਹ ਬੋਲਤਾ ਉਹ ਬੋਲਤਾ, ਗੁੱਸੇ ਨਾਲ ਨਹੀਂ ਮੈਨੂੰ ਕਦੇ ਕਾਲ ਆਈ। ਜੇ ਮੈਂ ਤੁਹਾਨੂੰ ਇੱਕ ਹੋਰ ਸੱਚ ਅੱਜ ਬੋਲਾਂ, ਤੁਸੀਂ ਹੈਰਾਨ ਹੋ ਜਾਓਗੇ।
ਹੂੰ ਹੂੰ
ਹੁਣੇ ਹੀ ਮੈਂ ਕੱਲ੍ਹ ਪਰਸੋਂ ਅਮਰ ਸਿੰਘ ਚਮਕੀਲਾ ਬਾਰੇ ਬੋਲਿਆ ਸੀਗਾ ਕਿ ਮੈਂ ਨਾਮ ਹੀ ਲੈ ਦਿੱਤੇ ਸੀ, ਹਨਾ, ਤੁਹਾਨੂੰ ਪਤਾ ਜੋ ਜੋ ਹੋਇਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਤੇ ਹੁਣ ਫਿਰ ਮੈਂ ਨਾਮ ਹੀ ਲੈਣ ਲੱਗਾ, ਕੋਈ ਗੱਲ ਨਹੀਂ। ਮੈਨੂੰ ਸੁਰਿੰਦਰ ਸ਼ਿੰਦਾ ਸਾਹਿਬ ਦਾ ਬੇਟਾ ਵੈਨਕੂਵਰ ਆ, ਮਨਿੰਦਰ ਸ਼ਿੰਦਾ, ਉਹ ਵੈਸੇ ਵੀ ਪਹਿਲਾਂ ਮੈਨੂੰ ਐਕਚੁਅਲੀ ਚਾਚਾ ਜੀ ਕਹਿੰਦਾ, ਤੇ ਉਹ ਫਿਰ ਮੈਸੇਜ ਆਇਆ, ਕਾਲ ਆਈ, ਫਿਰ ਮੈਸੇਜ ਬਹੁਤ ਵੋਇਸ ਮੈਸੇਜ ਹੈ ਨਾ, ਤੇ ਫਿਰ ਉਹ ਵੀ ਸੇਮ ਫਿਰ ਇਹੀ ਹੋਇਆ।
ਹੂੰ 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 ਹੂੰ
ਮੈਂ ਕਿਹਾ ਬੇਟਾ ਇੱਦਾਂ ਦਾ ਮੈਂ ਸਮਝਾਇਆ, ਮੈਂ ਕਿਹਾ ਇਹਨਾਂ ਗੱਲਾਂ 'ਚ ਨਾ ਪੈ, ਫਿਰ ਬੜਾ ਹੀ ਕੁਛ ਮੇਰੇ ਕੋਲ ਹੈਗਾ, ਫਿਰ ਗੱਲਾਂ ਵੱਧ ਜਾਣੀਆਂ ਹੈ ਨਾ। ਮੈਂ ਕਿਹਾ ਵੀ ਮੈਂ ਫਿਰ ਦੱਸਿਆ ਦੋ ਚਾਰ ਗੱਲਾਂ ਜਿਹਨਾਂ ਤੋਂ ਉਹਨੂੰ ਲੱਗਾ ਕਿ ਮੈਂ ਨਹੀਂ।
ਹੂੰ
ਫਿਰ ਅੱਛਾ ਗੱਲਾਂ ਗੁੱਲਾਂ ਕਰਕੇ ਮੇਰੇ ਨਾਲ ਟਾਈਮ ਸੈੱਟ ਕੀਤਾ ਸੀਗਾ, ਟੋਰਾਂਟੋ ਟਾਈਮ ਮੁਤਾਬਕ 9 ਵਜੇ ਗੱਲ ਕਰਨੀ ਸੀਗੀ। ਜੇ ਕਹੋ ਤੁਹਾਨੂੰ ਮੈਂ ਸਕਰੀਨਸ਼ਾਟ ਵੀ ਭੇਜ ਦਊਂਗਾ, I think voice ਮੈਸੇਜ ਹੋਣੇ।
ਹੂੰ। ਨਹੀਂ ਨਹੀਂ ਨਹੀਂ।
ਤੇ ਉਹ ਨਾ ਫਿਰ ਮੈਨੂੰ ਕਹਿੰਦੇ ਵੀ ਨਹੀਂ ਆਪਾਂ ਕੋਈ ਨਹੀਂ ਜੀ, ਠੀਕ ਆ ਜੋ ਵੀ ਹੈਗਾ।
ਹੂੰ
ਸੋ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਉਹਨੂੰ ਝਿੜਕਿਆ ਜਾਂ ਕੁਛ ਕਿਹਾ ਜਾਂ ਕੁਛ ਧਮਕੀ ਦਿੱਤੀ, ਕਦੇ ਨਹੀਂ ਲਾਈਫ ਦੇ ਵਿੱਚ। ਪਰ ਮੈਂ ਉਹਨੂੰ ਬੱਚੇ ਨੂੰ ਵੀ ਮੇਰੇ ਭਤੀਜਿਆਂ ਵਰਗਾ ਆ, ਮੇਰੇ ਬੱਚਿਆਂ ਵਰਗਾ, ਪਰ ਮੈਂ ਸਮਝਾ ਦਿੱਤਾ ਸੀ ਉਹਨੂੰ, ਹੈ ਨਾ। ਤੇ ਮਤਲਬ ਆਈ ਮੀਨ ਟੂ ਸੇ ਕਿ ਲੜਨਾ ਹੀ ਨਹੀਂ, ਹਰ ਪਾਸੇ ਭਖੇ ਹੋਏ ਤੰਦੂਰ ਵਾਂਗੂ ਨਹੀਂ ਰਹਿਣਾ ਚਾਹੀਦਾ।
ਹੂੰ
ਤੁਸੀਂ ਜੇ ਨਰਮੀ ਨਾਲ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਹੱਲ ਆ ਨਰਮੀ, ਬਹੁਤ ਵੱਡੇ ਵੱਡੇ ਮੁੱਦੇ ਤੁਸੀਂ ਸੋਲਵ ਕਰ ਸਕਦੇ ਹੋ ਜੇ ਤੁਸੀਂ ਟੇਬਲ ਟਾਕ ਕਰਨਾ ਚਾਹੋ ਤੇ, ਬਹੁਤ ਵੱਡੀਆਂ ਵੱਡੀਆਂ ਚੀਜ਼ਾਂ।
ਹੂੰ।
ਸੋ ਮੈਂ ਇਹ ਸਾਡੇ ਫਾਦਰ ਸਾਹਿਬ ਦਾ ਕਹਿ ਲਓ, ਸਾਡੇ ਵੱਡਿਆਂ ਦਾ ਆਸ਼ੀਰਵਾਦ ਕਹਿ ਲਓ ਜਾਂ ਉਹਨਾਂ ਦੀ ਸੰਸਕਾਰ ਕਹਿ ਲਓ ਕਿ ਇਹ ਸਾਨੂੰ ਸਾਰੇ ਭਰਾਵਾਂ 'ਚ ਹੈਗਾ ਆ ਕਿ ਅਸੀਂ ਹੈਂਡਲ ਕਰ ਲੈਂਦੇ ਹਾਂ, ਅਸੀਂ ਲੜਾਈ ਲੜੂਈ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ।
ਜੀ। ਅੱਛਾ, ਤੇ Canada ਵਸਣ ਦਾ ਸਬੱਬ ਕਿਵੇਂ ਬਣਿਆ ਇੱਥੋਂ ਜਲੰਧਰੋਂ ਜਾ ਕੇ, ਪੰਜਾਬ ਤੋਂ ਜਾ ਕੇ?
ਜੀ। Canada ਐਕਚੁਅਲੀ ਮੇਰੀ ਲਾਈਫ ਟੋਟਲੀ ਡਿਫਰੈਂਟ ਸੀਗੀ। ਤੁਸੀਂ ਬਿਲੀਵ ਕਰਿਓ, 14 ਕੁ 15 ਮੈਂ ਵਰਲਡ ਟੂਰ ਕੀਤੇ, ਦੁਨੀਆ ਦੀ ਕੰਟਰੀ ਨਹੀਂ ਮੈਂ ਕੁਛ ਛੱਡੀ, England, America, Canada, Belgium, Holland, Paris, Philippine, Australia, Kuwait, ਮਤਲਬ ਕੋਈ ਕੰਟਰੀ ਹੈ ਹੀ ਨਹੀਂ ਜਿੱਥੇ ਮੈਂ ਨਹੀਂ ਗਿਆ, ਔਰ ਇੱਕ ਇੱਕ ਕੰਟਰੀ 'ਚ 8-8 9-9 ਵਾਰੀ ਗਿਆ ਹੋਣਾ। ਅਸੀਂ ਨਾ ਦੋਨਾਂ ਭਰਾਵਾਂ ਨੇ <clears throat> ਕਦੇ ਸਮਾਂ ਹੁੰਦਾ ਸੀ ਅਸੀਂ ਬੱਸੇ ਵੀ ਨਹੀਂ ਸੀ ਜਾ ਸਕਦੇ, ਹੈ ਨਾ, ਟਿਕਟ ਜੋਗੇ ਪੈਸੇ ਨਹੀਂ ਹੁੰਦੇ ਸੀ ਪਿੰਡੋਂ ਸ਼ਹਿਰ ਤੱਕ ਜਾਣ ਲਈ ਵੀ। ਪਰ ਸ਼ੁਕਰ ਉਸ ਮਾਲਕ ਦਾ ਕਿ ਅਸੀਂ ਦੋਨਾਂ ਭਰਾਵਾਂ ਨੇ ਲੋਕਲ ਬੱਸ ਵਾਂਗੂ ਜਹਾਜ਼ ਝੂਟਿਆ, ਰੋਜ਼ਾਨਾ ਹੀ ਜਹਾਜ਼ਾਂ 'ਚ, ਰੋਜ਼ਾਨਾ ਹੀ ਜਹਾਜ਼ਾਂ 'ਚ।
ਹੂੰ ਹੂੰ।
ਅਸੀਂ ਸਗੋਂ ਸਾਡੇ ਪ੍ਰਮੋਟਰਾਂ ਨੂੰ ਕਹਿਣਾ ਜੇ 12-14 ਘੰਟੇ ਦੀ ਡਰਾਈਵ ਆ ਤਾਂ ਪਲੀਜ਼ ਜਹਾਜ਼ 'ਚ ਰਹਿਣ ਦਿਓ ਤੇ ਕਾਰਾਂ ਕੂਰਾਂ 'ਚ ਚੱਲਦੇ ਆ, ਹੈ ਨਾ। ਸੋ ਇੱਦਾਂ ਅਸੀਂ ਜਹਾਜ਼ ਝੂਟਿਆ।
ਅੱਛਾ।
ਫਿਰ ਸੈਟਲ ਹੋਣ ਦਾ ਇਹ ਸੀਗਾ ਕਿ ਅਸੀਂ, ਜਿਵੇਂ ਮੈਂ ਦੱਸਿਆ ਕਿ ਬਹੁਤ ਸਧਾਰਨ ਅਤੇ ਬਹੁਤ ਹੀ ਗਰੀਬ ਪਰਿਵਾਰ ਵਿੱਚੋਂ ਅਸੀਂ ਨਿਕਲੇ ਹੋਏ ਹਾਂ। ਅਤੇ ਫਿਰ ਅਸੀਂ ਸਲਾਹ ਕੀਤੀ ਸੀ ਵੀ ਹੰਸ ਭਾਜੀ, ਮੈਂ ਅਤੇ ਮੇਰੇ ਪਾਪਾ ਜੀ ਅਸੀਂ ਬੈਠੇ, ਸਾਡੇ ਚੁਬਾਰੇ ਵਾਲਾ ਆਫਿਸ ਹੁੰਦਾ ਸੀ, ਦੋ ਖਾਨਿਆਂ ਵਾਲਾ, ਅਸੀਂ ਉੱਥੇ ਬੈਠੇ, ਮੈਨੂੰ ਬਿਲਕੁਲ ਯਾਦ ਅਜੇ ਵੀ।
ਹੂੰ
ਤੇ ਅਸੀਂ ਸਲਾਹ ਇਹ ਕੀਤੀ ਸੀ ਵੀ ਇਹਨਾਂ ਮੁਲਕਾਂ ਵਿੱਚ ਠੀਕ ਹੈ ਸਾਡਾ ਪੰਜਾਬ, ਅਸੀਂ ਜਜ਼ਬਾਤੀ ਤੌਰ 'ਤੇ ਜੋ ਮਰਜ਼ੀ ਕਹੀਏ ਕਿ ਸਾਡਾ ਪੰਜਾਬ, ਮੇਰਾ ਭਾਰਤ ਮਹਾਨ, ਪਰ ਜਿਹੜੀ ਗਰਾਊਂਡ ਰਿਐਲਿਟੀ ਹੈ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਤੇ ਫਿਰ ਅਸੀਂ ਇਹ ਸਲਾਹ ਕੀਤੀ ਸੀ ਵੀ ਘਰ ਦੇ ਵਿੱਚੋਂ, ਭਾਜੀ ਕਹਿੰਦੇ ਬੇਟਾ ਮੇਰਾ ਅੱਜ ਬਹੁਤ ਵੱਡਾ ਨਾਮ ਆ, ਕੱਲ੍ਹ ਦਾ ਪਤਾ ਨਹੀਂ, ਤੇ ਤੂੰ ਕਿੰਨੀ ਕੁ ਦੇਰ ਮੇਰੇ ਨਾਲ ਰਹੇਗਾ, ਹੈ ਨਾ। ਵੀ ਕਹਿੰਦੇ ਜ਼ਰੂਰੀ ਆ ਵੀ ਘਰ ਵਿੱਚੋਂ ਇੱਕ ਅੱਧਾ ਬੰਦਾ ਇਹਨਾਂ ਮੁਲਕਾਂ ਵਿੱਚ ਸੈਟਲ ਜ਼ਰੂਰ ਹੋਣਾ ਚਾਹੀਦਾ। ਫਿਰ ਮੈਂ ਥੋੜ੍ਹਾ ਜਿਹਾ ਘਰ ਵਿੱਚੋਂ ਸੀਗਾ, ਯੰਗ ਵੀ ਸੀਗਾ, ਸਾਰਿਆਂ ਤੋਂ ਛੋਟਾ, ਥੋੜ੍ਹਾ ਜਿਹਾ ਪੜ੍ਹਿਆ ਵੀ ਸੀਗਾ, ਤੇ ਫਿਰ ਮੈਨੂੰ ਸੂਲੀ ਚੜ੍ਹਨਾ ਪਿਆ। ਤੇ ਪਰ ਪਹਿਲਾਂ ਪਹਿਲਾਂ ਹੁੰਦਾ ਸੀਗਾ, ਹੁਣ ਮੈਨੂੰ 23-24 ਸਾਲ ਹੋ ਗਏ ਨੇ, ਤੇ ਹੁਣ ਬਿਲਕੁਲ ਸੈੱਟ ਆ। ਤੇ ਬਸ ਇਹੀ ਕਾਰਨ ਹੈ ਕਿ ਫਿਰ ਮੈਂ, ਕਿਉਂਕਿ ਜਿਹੜਾ ਪਰਪਸ ਸੀਗਾ ਇੱਥੇ ਰਹਿਣ ਦਾ, Canada ਸੈਟਲ ਹੋਣ ਦਾ, ਉਹ ਮੈਂ ਆਪਣੇ ਫਰਜ਼ ਬੜੀ ਬਖੂਬੀ ਨਾਲ ਨਿਭਾਏ ਨੇ। ਅਸੀਂ ਮੇਰੇ ਭਤੀਜੇ ਭਤੀਜੀਆਂ ਸਾਰੇ ਸੈੱਟ ਕਰਾਏ, ਭਾਣਜੇ ਭਾਣਜੀਆਂ ਸੈੱਟ ਕਰਾਏ, ਮੇਰੇ ਬੀਬੀ ਵੀ ਇੱਥੇ ਰਹਿੰਦੇ ਸੀਗੇ। ਤੇ ਸ਼ੁਕਰ ਆ ਮਾਲਕ ਦਾ, ਦੋ ਬੱਚੇ ਨੇ ਮੇਰੇ, ਤੇ ਇੱਕੋ ਇੱਕ ਬੀਵੀ ਹੈ ਮੇਰੀ।
<laughs> ਜੀ ਸਰ।
ਹਾਂਜੀ।
ਅੱਛਾ, ਤੇ ਪਰਿਵਾਰਕ ਮੈਂਬਰ ਜਿਵੇਂ Hans Raj Hans ਜੀ ਪੋਲਿਟਿਕਸ ਦੇ ਵਿੱਚ ਆ ਗਏ ਹਨਾ, ਤੁਸੀਂ Canada ਵਸ ਗਏ ਹੋ, ਯੁਵਰਾਜ ਹੰਸ, ਨਵਰਾਜ ਹੰਸ ਹੁਣੀ ਵੀ ਗਾਇਕੀ ਦੇ ਖੇਤਰ ਦੇ ਵਿੱਚ ਆ ਗਏ ਨੇ ਹਨਾ, ਵੀ ਉਹ ਵੀ ਸੈਟਲ ਨੇ।
ਜੀ। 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 ਜੀ, ਬਿਲਕੁਲ।
ਸੋ ਬਾਕੀ ਦੇ ਪਰਿਵਾਰਕ ਮੈਂਬਰਾਂ ਬਾਰੇ ਵੀ ਜ਼ਰੂਰ ਦੱਸਿਓ।
ਅਸੀਂ ਐਕਚੁਅਲੀ ਚਾਰ ਭਰਾ ਦੋ ਭੈਣਾਂ। ਮੇਰੇ ਇੱਕ ਭਾਈ ਸਾਹਿਬ ਐਕਚੁਅਲੀ ਸਾਰਿਆਂ ਤੋਂ ਵੱਡਾ ਹਰਬੰਸ ਸਿੰਘ, ਮੈਂ ਤੁਹਾਨੂੰ ਫੋਟੋਆਂ ਭੇਜ ਦਾਂਗਾ, ਬੇਸ਼ੱਕ ਨਾਲ ਨਾਲ ਦਿਖਾਉਣੀਆਂ ਵੀ ਹੋਏ ਦਿਖਾ ਦਿਓ।
ਹੂੰ ਹੂੰ
ਹਰਬੰਸ ਸਿੰਘ ਸਭ ਤੋਂ ਵੱਡਾ ਭਰਾ, ਉਸ ਤੋਂ ਛੋਟਾ ਹੰਸ ਭਾਜੀ, ਫਿਰ ਉਸ ਤੋਂ ਛੋਟਾ ਸੀ ਅਮਰੀਕ, ਜਿਹੜੀ 2020 ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀਗੀ ਕਿਸੇ ਕਾਰਨ, ਹੈ ਨਾ।
ਹੂੰ
ਤੇ ਫਿਰ ਦੋ ਭੈਣਾਂ ਸਾਡੀਆਂ, ਦਰਸ਼ਨਾ ਦੇਵੀ, ਹਰਬੰਸ ਕੌਰ, ਉਸ ਤੋਂ ਬਾਅਦ ਸਾਰਿਆਂ ਤੋਂ ਛੋਟਾ ਮੈਂ ਜੀ ਪਰਮਜੀਤ। ਅਸੀਂ ਛੇ ਭੈਣ ਭਾਈ ਹਾਂ ਔਰ ਅਸੀਂ ਟੋਟਲ 8 ਮੈਂਬਰ ਸੀ ਘਰ ਦੇ, ਹਾਂਜੀ।
ਜੀ।
ਤੇ ਗਾਂਹ ਹੁਣ ਤੋਂ ਸੁੱਖ ਨਾਲ ਬਹੁਤ ਵੱਡਾ ਪਰਿਵਾਰ ਆ।
ਜੀ ਜੀ ਜੀ।
ਮੇਰੇ ਭਤੀਜੇ ਭਤੀਜੀਆਂ, ਗਾਂਹ ਭਤੀਜਿਆਂ ਦੇ ਵੀ ਗਾਂਹ ਬੱਚੇ ਹੋਏ ਪਏ ਨੇ, ਤੁਸੀਂ ਦੇਖਦੇ ਹੋ ਰਿਦਾਨ ਹੁਣੀ ਸਾਰੇ ਸੁਰੀਲੇ ਬੱਚੇ ਹੋਏ ਨੇ।
ਬੱਚੇ, ਹਾਂਜੀ ਹਾਂਜੀ। ਜੀ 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 ਜੀ।
ਯੁਵਰਾਜ ਹੰਸ, ਨਵਰਾਜ ਹੰਸ, ਸ਼ੁਕਰ ਆ ਉਹਨਾਂ ਦਾ ਪ੍ਰਮਾਤਮਾ ਦਾ, ਬੜੇ ਵੱਡੇ ਸਟਾਰ ਨੇ ਇਸ ਵੇਲੇ ਜੀ।
ਜੀ। ਸੋ ਮੈਨੂੰ ਲੱਗਦਾ ਕਿ ਹੁਣ ਇੰਟਰੋਡਕਟਰੀ ਤਾਂ ਹੋ ਗਿਆ, ਥੋੜਾ ਟ੍ਰੈਂਡਿੰਗ ਮੁੱਦਿਆਂ ਤੇ ਵੀ ਹੋ ਗਿਆ, ਥੋੜਾ ਪਰਿਵਾਰਕ ਮਾਹੌਲ ਵੀ ਹੋ ਗਿਆ, ਪਰਿਵਾਰਕ ਬਾਰੇ ਵੀ ਗੱਲ ਹੋ ਗਈ।
ਜੀ।
ਸੋ ਮੈਂ ਹੁਣ ਸਾਰੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਹੁਣ ਹਰ ਹਫਤੇ ਮੈਂ ਔਰ ਪਰਮਜੀਤ ਹੰਸ ਜੀ, ਪਰਮਜੀਤ ਖੋਸਲਾ ਹੁਣੀ, ਅਸੀਂ ਚੱਲਦੇ ਮੁੱਦਿਆਂ ਤੇ ਜ਼ਰੂਰ ਗੱਲਬਾਤ ਕਰਿਆ ਕਰਾਂਗੇ ਔਰ ਜੋ ਵੀ ਸੱਚਾਈ ਹੋਏਗੀ, ਜੋ ਵੀ ਪੱਖ ਹੋਣਗੇ, ਸਾਰੇ ਤੱਥ ਦੇ ਨਾਲ ਤੁਹਾਡੇ ਸਾਹਮਣੇ ਜੋ ਦਰਸ਼ਕ ਨੇ ਉਹਨਾਂ ਦੇ ਸਾਹਮਣੇ ਲਿਆਂਦੇ ਜਾਣਗੇ।
ਜੀ। ਜੀ। ਜੀ।
ਸੋ ਅੱਜ ਦੇ ਲਈ ਮੈਨੂੰ ਲੱਗਦਾ ਇੰਨਾ ਹੀ ਬਹੁਤ ਹੈ।
ਬਿਲਕੁਲ ਜੀ, ਮੈਂ ਵੀ ਆਪਣੇ ਵੱਲੋਂ ਦੱਸਣਾ ਚਾਹੁੰਦਾ, ਇੱਕ ਬੜਾ ਵਧੀਆ ਅਸੀਂ ਸੈਗਮੈਂਟ ਸ਼ੁਰੂ ਕਰਾਂਗੇ ਜਿਹਦੇ ਵਿੱਚ ਅਲੱਗ-ਅਲੱਗ ਮੁੱਦਿਆਂ ਤੇ ਮੈਂ ਔਰ ਅਮਨ ਜੀ ਗੱਲ ਕਰਿਆ ਕਰਾਂਗੇ। ਅਮਨ ਜੀ ਮੇਰੇ ਤੋਂ ਬਹੁਤ ਸੀਨੀਅਰ ਨੇ ਆਪਣੇ ਕੰਮ ਦੇ ਵਿੱਚ, ਉਮਰ 'ਚ ਮੇਰੇ ਤੋਂ ਬਹੁਤ ਛੋਟੇ ਹੋਣਗੇ।
ਨਹੀਂ ਸਰ।
ਨਹੀਂ ਨਹੀਂ, ਰੀਅਲੀ ਤੁਸੀਂ ਬੜਾ ਦੇਰ ਤੋਂ ਚੈਨਲ ਨਾਲ ਜੁੜੇ ਹੋਏ ਹੋ, ਤੁਹਾਡਾ ਐਕਸਪੀਰੀਅੰਸ ਆ।
ਜੀ ਜੀ ਜੀ।
ਮੇਰਾ ਤਾਂ ਐਕਚੁਅਲੀ ਅਮਨ ਤੁਹਾਨੂੰ ਦੱਸਦਾ ਕਿ ਮੇਰਾ, ਜੇ ਤੁਸੀਂ ਮੇਰਾ ਪਰਮਹੰਸ ਜਿਹੜਾ ਮਿਊਜ਼ੀਕਲ ਚੈਨਲ ਦੇਖਿਆ ਹੋਵੇਗਾ, ਮੇਰਾ ਕੰਮ ਆ ਸੰਗੀਤ ਦਾ। ਮੈਂ ਦਿਲੋਂ ਆਵਾਜ਼ਾਂ ਪਿਆ ਸਾਈਡ ਤੇ ਗਾਉਣਾ ਤੇ ਸੁਣਨਾ ਤੇ ਸ਼ੇਅਰ ਕਰਨਾ, ਚੰਗਾ ਚੰਗਾ ਮਿਊਜ਼ਿਕ ਮੈਂ ਸ਼ੇਅਰ ਕਰਦਾ ਰਹਿੰਦਾ।
ਤੇ ਕਿਉਂ ਨਹੀਂ ਫਿਰ ਜੇ ਬਾਜਾ ਪਿਆ ਤੇ ਅਸੀਂ ਕੁਝ ਸੁਣ ਹੀ ਲਈਏ।
ਹਾਂਜੀ, ਮੈਂ ਜ਼ਰੂਰ ਐਕਚੁਅਲੀ ਚਲੋ ਥੋੜ੍ਹਾ ਜਿਹਾ ਮੈਂ ਗੁਣਗੁਣਾ ਦਿੰਦਾ। ਦੇ ਨਾ ਦੇ ਨਾ। ਸ਼ੇਰ ਜਿਹਾ ਇੱਕ ਅੱਧਾ ਸੁਣਾ ਦਿੰਦਾ ਜੀ।
ਜੀ, ਜੀ।
ना मैं मस्त हूँ ना हूँ शराबी, मुझे महकदे की खबर नहीं। ना मैं मस्त हूँ ना हूँ शराबी, मुझे महकदे की खबर नहीं। ਮਹਿਕਦਾ ਹੁੰਦਾ ਜਿਹਨੂੰ ਆਹਾਤਾ ਕਹਿ ਦਿੰਦੇ ਆਪਾਂ। ना मैं मस्त हूँ ना हूँ शराबी, मुझे महकदे की खबर नहीं।
ਜੀ।
तेरे नाम का वो नशा हुआ कि मुझे हर नशे से बचा लिया। ਦੱਸ ਇਸ਼ਕਾ ਤੇਰੀ ਮਹਿਫਿਲ ਵਿੱਚ ਕਿਉਂ ਦਿਲ ਠੁਕਰਾਏ ਜਾਂਦੇ ਨੇ? ਤੇਰੇ ਵਿਹੜੇ ਵੜਦਿਆਂ ਉਜੜਨ ਦੇ ਆਦਾਬ ਸਿਖਾਏ ਜਾਂਦੇ ਨੇ। ਸਿਰ ਰੱਖ ਤਲੀਆਂ ਤੇ ਲਈ ਆਉਂਦੇ, ਖੌਰੇ ਕੀ ਕਸ਼ਿਸ਼ ਏ ਤੇਰੇ ਵਿੱਚ। ਹਾਲਾਂਕਿ ਤੇਰੇ ਮੰਨਣ ਵਾਲੇ ਸੂਲੀ ਤੇ ਚੜ੍ਹਾਏ ਜਾਂਦੇ ਨੇ। ਇੱਕ ਪਾਲੀ ਬਣ ਗਏ ਮੱਝੀਆਂ ਦੇ, ਇੱਕ ਮਾਰ ਰੋੜੇ ਵਿੱਚ ਨਦੀਆਂ ਦੇ, ਇੱਕ ਫੜ ਕੇ ਜਿਉਂਦੇ ਹੱਥੀਂ ਆਰੇ ਤੇ ਚੜ੍ਹਾਏ ਜਾਂਦੇ ਨੇ। ਦੱਸ ਇਸ਼ਕਾ ਤੇਰੀ ਮਹਿਫਿਲ ਵਿੱਚ ਕਿਉਂ ਦਿਲ ਠੁਕਰਾਏ ਜਾਂਦੇ ਨੇ। ਠੋਡੀ ਤੇ ਤਿਲ ਤੇਰੀ ਬਾਂਹ ਤੇ ਮੋਰਨੀ, ਨੀ ਤੂੰ ਮੱਥੇ ਉੱਤੇ ਚੰਦ ਖਿਣਵਾਈ ਫਿਰਦੀ, ਮੱਥੇ ਉੱਤੇ ਚੰਦ ਖਿਣਵਾਈ ਫਿਰਦੀ। ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ।
ਹਾਂਜੀ, ਬੜਾ ਰਾਤ ਦੇ ਸਾਡੇ ਇੱਥੇ 1:20 ਹੋ ਗਏ ਆ, ਟਾਈਮ ਨਹੀਂ ਗਾਉਣ ਦਾ, ਪਰ ਤੁਹਾਡਾ ਹੁਕਮ ਸੀ।
ਕਿਆ ਬਾਤ! ਅੱਛਾ ਜੀ।
ਸੋ ਮੈਂ ਗੱਲ ਕਰ ਰਿਹਾ ਸੀ ਕਿ ਮੈਂ ਐਕਚੁਅਲੀ ਮਿਊਜ਼ਿਕ ਮੇਰਾ ਕੰਮ ਸੀਗਾ, ਬੋਲਣ ਬੋਲਣ ਦਾ ਸਿਲਸਿਲਾ ਮੈਨੂੰ ਵੀ ਨਹੀਂ ਪਤਾ ਕਦੋਂ ਮੈਂ ਹੋਸਟ ਜਿਹਾ ਬਣ ਗਿਆ, PSK media group ਬਣਾ ਤਾ ਤੇ ਸਾਰੇ ਸੁਣਨ ਵਾਲਿਆਂ ਨੇ ਬਹੁਤ ਪਿਆਰ ਦਿੱਤਾ ਵਾ। ਐਡਾ ਵੱਡਾ ਚੈਨਲ ਨਹੀਂਗਾ, ਪਰ ਵੱਡੇ ਵੱਡੇ ਚੈਨਲਾਂ ਵਾਂਗੂ ਲੋਕੀ ਸੁਣਦੇ ਨੇ, ਬਹੁਤ ਸ਼ੇਅਰਿੰਗ ਹੁੰਦੀ ਹੈ, ਬੜੇ ਕਮੈਂਟਸ ਲੰਬੇ ਲੰਬੇ, ਆਪਸ ਵਿੱਚ ਡਿਸਕਸ਼ਨ ਕਰਦੇ ਨੇ ਲੋਕੀ, ਲੰਬੀ ਲੰਬੀ ਡਿਸਕਸ਼ਨ ਆਪਸ ਵਿੱਚ ਉਹਨਾਂ ਦੀ ਕਮੈਂਟਾਂ ਵਿੱਚ ਹੁੰਦੀ ਤੇ ਮੈਨੂੰ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸੋਚ, ਕਈ ਵਾਰੀ ਕਮੈਂਟਾਂ ਵਿੱਚੋਂ ਤੁਹਾਨੂੰ ਬੜੀਆਂ ਚੀਜ਼ਾਂ ਲੱਭ ਜਾਂਦੀਆਂ ਨੇ।
ਜੀ।
ਸੋ ਬੜਾ ਤੁਹਾਡਾ ਸ਼ੁਕਰੀਆ।
ਬਿਲਕੁਲ। ਤੇ ਸਰ, ਮੈਂ ਵੀ ਜ਼ਰੂਰ ਦਰਸ਼ਕਾਂ ਨੂੰ ਇੱਕ ਗੱਲ ਹੋਰ ਕਹਿਣਾ ਚਾਹੂੰਗੀ ਕਿ ਜੇਕਰ ਉਹ ਚਾਹੁੰਦੇ ਨੇ ਕਿ ਪਰਮਜੀਤ ਹੰਸ ਜੀ ਕਿਸੇ ਹੋਰ ਮੁੱਦੇ ਤੇ ਆਪਣੇ ਵਿਚਾਰ ਰੱਖਣ ਜਾਂ ਕਿਸੇ ਮੁੱਦੇ ਤੇ ਉਹ ਚਾਹੁੰਦੇ ਨੇ ਕਿ ਸੱਚ ਸਾਹਮਣੇ ਆਏ, ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਸਕਦੇ ਨੇ।
ਜੀ।
ਔਰ ਪਰਮਜੀਤ ਹੰਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਹਰ ਹਫਤੇ ਤੁਸੀਂ ਸਮਾਂ ਦੇਣਾ ਹੈ ਬਸ ਹੁਣ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਆਪਾਂ ਦਰਸ਼ਕਾਂ ਤੱਕ ਪਹੁੰਚਾਉਣੀਆਂ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ ਜੀ, ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ ਮੈਂ ਅਗੇਨ thanks ਕਹਾਂਗਾ ਕਿ ਤੁਸੀਂ ਬਹੁਤ ਵੀਡੀਓ ਤੁਹਾਡੀਆਂ ਮੇਰੇ ਸ਼ੇਅਰ ਕਰਦੇ ਹੋ ਔਰ ਤੁਸੀਂ ਜਿੰਨੀਆਂ ਵੀਡੀਓ ਸ਼ੇਅਰ ਕਰਦੇ ਹੋ ਉਹਨੂੰ ਬਹੁਤ ਪਿਆਰ ਮਿਲਦਾ। ਔਰ ਮੈਂ ਜਿਵੇਂ ਕਿਹਾ, ਮੈਂ ਕੱਲ੍ਹ ਪਰਸੋਂ ਤੁਹਾਡਾ ਚੈਨਲ ਦੇਖ ਰਿਹਾ ਸੀ, ਅਚਾਨਕ ਸਾਹਮਣੇ ਆ ਗਈਆਂ ਵੀਡੀਓ ਤੇ ਮੈਂ ਬੜਾ, ਮੈਨੂੰ ਥੋੜ੍ਹੀ ਜੈਲਸ ਜਿਹੀ ਵੀ ਹੋਈ ਵੀ ਮੇਰੇ ਤੋਂ ਵੀ ਜ਼ਿਆਦਾ ਤੁਹਾਡੇ ਵਿਊਅਰ ਹੋਏ ਹੁੰਦੇ ਨੇ ਮੇਰੀ ਵੀਡੀਓ ਤੇ।
<laughs>
ਔਰ ਮੈਂ ਬੜਾ ਚੰਗਾ ਲੱਗਦਾ ਜਦੋਂ ਤੁਸੀਂ ਸ਼ੇਅਰ ਕਰਦੇ ਹੋ।
ਜੀ।
ਸੋ ਕੋਈ ਨਹੀਂ, ਚੰਗੀ ਗੱਲ ਹੈ, ਦੂਰ ਦੂਰ ਤੱਕ ਜਾਣੀ ਚਾਹੀਦੀ, ਦੂਰ ਜਾਣ ਤੱਕ ਇਹ ਹੈ ਕਿ ਇੱਕ ਤੋਂ ਵੱਧ ਚੈਨਲਾਂ 'ਤੇ ਗੱਲ ਪਹੁੰਚਣੀ ਚਾਹੀਦੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਸਤਿ ਸ਼੍ਰੀ ਅਕਾਲ ਸਾਰੇ ਤੁਹਾਡੇ ਯੂਨਿਟ ਨੂੰ।
ਜੀ, ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Subscribe to One India channel and never miss an update.